ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਜਿਹੜੀ ਮੈਂ ਵੀਡੀਓ ਪਾ ਰਿਹਾ, ਇਹ ਝੋਨੇ ਦੇ ਨਾਲ ਸੰਬੰਧਿਤ ਵੀਡੀਓ ਆ। ਹੋਰ ਵੀਹ ਪੱਚੀ ਦਿਨਾਂ ਤੱਕ ਬਾਈ ਜੀ ਜਿਹੜਾ ਝੋਨੇ ਦੀ ਕਟਾਈ ਦਾ ਕੰਮ ਚੱਲ ਪੈਣਾ। ਤੇ ਬਾਈ ਜੀ ਵੀਡੀਓ ਮੈਂ ਤਾਂ ਪਾ ਰਿਹਾ ਕਿ ਕਿਸਾਨ ਭਰਾ ਕੀ ਹੁਣ ਕਰਦੇ ਆ ਵੀ ਥੋੜ੍ਹੀ ਜਿਹੀ ਕਾਹਲੀ ਕਰ ਜਾਂਦੇ ਆ, ਜਿਹੜਾ ਝੋਨਾ ਥੋੜ੍ਹਾ ਜਿਹਾ ਕੱਚਾ ਵੱਢ ਲੈਂਦੇ ਆ। ਤੇ ਬਾਈ ਜੀ ਐਤਕੀਂ ਵਾਰ ਤਾਂ ਇਹ ਕੰਮ ਬਿਲਕੁਲ ਵੀ ਨਾ ਕਰਿਓ। ਉਹਦਾ ਕਾਰਨ ਇਹ ਆ ਕਿ ਪਿਛਲੇ ਸਾਲ ਜਿਹੜਾ ਆਪਾਂ ਝੋਨਾ ਗਿੱਲਾ ਥੋੜ੍ਹਾ ਜਿਹਾ ਤੋਲਿਆ ਕਈ ਕਿਸਾਨ ਭਰਾਵਾਂ ਨੇ, ਤੇ ਉਹਦੇ ਕਰਕੇ ਸ਼ੈਲਰ ਵਾਲਿਆਂ ਦਾ ਜਿਹੜਾ ਗੱਡੀ, ਡੇਢ ਗੱਡੀ, ਦੋ ਗੱਡੀ ਤੱਕ ਵੀ ਨੁਕਸਾਨ ਹੋਇਆ ਹਰੇਕ ਸ਼ੈਲਰ ਵਾਲੇ ਦਾ। ਤੇ ਇਸ ਕਰਕੇ ਉਹਨਾਂ ਨੇ ਐਤਕੀਂ ਸਪਸ਼ਟ ਕਿਹਾ ਵੀ ਝੋਨਾ ਅਸੀਂ ਘੱਟ ਲਵਾ ਲਾਂਗੇ, ਪਰ ਗਿੱਲਾ ਝੋਨਾ ਐਤਕੀਂ ਨਹੀਂ ਲਵਾਵਾਂਗੇ। ਇਹ ਨਹੀਂ ਵੀ ਆਪਾਂ ਜੇ ਉਹਨਾਂ ਨੂੰ ਮੋਇਸਚਰ ਕੱਟ ਦੇ ਦਾਂਗੇ ਤਾਂ ਆਪਣਾ ਝੋਨਾ ਲੱਗ ਜੂਗਾ। ਐਤਕੀਂ ਵਾਰ ਬਾਈ ਜੀ ਮੋਇਸਚਰ ਕੱਟ ਲੈ ਕੇ ਵੀ ਉਹ ਕਹਿੰਦੇ ਅਸੀਂ ਝੋਨਾ ਨਹੀਂ ਲਵਾਉਣਾ।